ਮਾਨਯੋਗ ਸਪੀਕਰ ਸਾਹਿਬ, ਜੇ ਮੈਂ ਗੱਲ ਕਰਾਂ ਸਮਾਜਿਕ ਨਿਆਂ ਤੇ ਅਨੁਸੂਚਿਤ ਜਾਤੀਆਂ ਦੀ ਭਲਾਈ ਦੀ, ਸਪੀਕਰ ਸਾਹਿਬ, ਬਦਲਦਾ ਪੰਜਾਬ ਵਿੱਚ ਬਦਲਦਾ ਪੰਜਾਬ ਵਿੱਚ ਸਰਕਾਰ ਸਮਾਜ ਦੇ ਹਰੇਕ ਵਰਗ ਦਾ ਖਿਆਲ ਰੱਖਦੀ ਹੈ। ਸਾਡੀਆਂ ਸਾਡੇ ਅਨੁਸੂਚਿਤ ਜਾਤੀਆਂ ਦੇ ਭੈਣਾਂ ਭਰਾਵਾਂ ਨੂੰ Punjab Schedule Caste Land Development and Finance Corporation, Speaker Sahib, Punjab Schedule Caste Land Development and Finance Corporation ਤੋਂ ਲਏ ਕਰਜ਼ਿਆਂ ਕਾਰਨ ਡਿਫਾਲਟਰ ਹੋਣ ਦਾ ਮੁੱਦਾ ਬੜਾ ਚਿੰਤਾਜਨਕ ਹੈ ਸਰ। ਜਿਹੜੇ ਐਸਸੀ ਭਰਾਵਾਂ ਨੇ, ਸ਼ਡਿਊਲ ਕਾਸਟ ਭਰਾਵਾਂ ਨੇ ਕਾਰਪੋਰੇਸ਼ਨ ਤੋਂ ਲੋਨ ਲਏ ਸੀ, ਉਹਨਾਂ 'ਚ ਬਹੁਤ ਸਾਰੇ ਭਰਾ ਜਿਹੜੇ ਡਿਫਾਲਟਰ ਹੋ ਗਏ ਨੇ ਕਿ ਬਹੁਤ ਹੀ ਚਿੰਤਾਜਨਕ ਇਹ ਵਿਸ਼ਾ ਹੈਗਾ ਸਰ। ਹਾਲਾਂਕਿ ਬਹੁਤ ਸਾਰੇ ਲੋਕਾਂ ਨੇ ਬਹੁਤ ਸਾਰੇ ਲੋਕਾਂ ਨੇ ਉਹ ਕਰਜ਼ਾ ਜਿਹੜਾ ਲਿਆ ਸੀ ਉਹ ਵਾਪਸ ਕਰਤਾ, ਪਰ ਲੇਕਿਨ ਕੁਝ ਜਿਹੜੀਆਂ ਜੈਨੂਅਨ ਰੀਜ਼ਨ ਸੀਗੇ, ਜਿਹੜੇ ਜੈਨੂਅਨ ਕਾਜ਼ ਸੀ, ਜਿਵੇਂ ਕਿ ਲਾਭਪਾਤਰੀ ਦਾ ਕਾਰੋਬਾਰ ਵਿੱਚ ਅਸਫਲ ਹੋ ਜਾਣਾ, ਲਾਭਪਾਤਰੀ ਦੀ ਸਰ ਕਿਸੇ ਸ਼ਡਿਊਲ ਕਾਸਟ ਲਾਭਪਾਤਰੀ ਦੀ ਮੌਤ ਦਾ ਹੋ ਜਾਣਾ, ਪਰਿਵਾਰ ਵਿੱਚ ਕੋਈ ਹੋਰ ਕਮਾਉਣ ਵਾਲਾ ਮੈਂਬਰ ਦਾ ਨਾ ਹੋਣਾ, ਲਾਭਪਾਤਰੀ ਦੇ ਘਰ ਵਿੱਚ ਕਿਸੇ ਹੋਰ ਮੈਂਬਰ ਦੀ ਲੰਬੀ ਬਿਮਾਰੀ ਜਾਂ ਆਮਦਨ ਦਾ ਕੋਈ ਹੋਰ ਸਮੋ- ਸਰੋਤ ਨਾ ਹੋਣਾ, ਕਿਸੇ ਕੁਦਰਤੀ ਆਫਤ ਦਾ ਸ਼ਿਕਾਰ ਹੋ ਜਾਣਾ ਆਦਿ ਕਰਕੇ ਸਰ ਕੁਝ ਲਾਭਪਾਤਰੀ ਜਿਹੜੇ ਨੇਗੇ, ਜਿਹੜੇ ਸ਼ਡਿਊਲ ਕਾਸਟ ਦੇ ਲਾਭਪਾਤਰੀ, ਕਰਜ਼ਾ ਪੰਜਾਬ ਦਾ ਵਾਪਸ ਅ, ਕਾਰਪੋਰੇਸ਼ਨ ਦਾ ਵਾਪਸ ਕਰਨ ਚ ਅਸਮਰੱਥ ਰਹੇ ਸਰ। ਕੁਝ ਮਾਮਲਿਆਂ ਵਿੱਚ ਪਰਿਵਾਰਾਂ ਨੂੰ ਕਰਜ਼ਿਆਂ ਦੀ ਅਦਾਇਗੀ, ਸਰ, ਇਹ ਵੀ ਦੇਖਣ ਵਿੱਚ ਆਇਆ ਕਿ ਕੁਝ ਮਾਮਲਿਆਂ ਵਿੱਚ ਪਰਿਵਾਰਾਂ ਦੀ ਅਦਾਇਗੀ, ਕਰਜ਼ਿਆਂ ਦੀ ਅਦਾਇਗੀ ਜਿਹੜੀ ਆ, ਪਰਿਵਾਰਾਂ ਨੂੰ ਆਪਣੀ ਜਾਇਦਾਦਾਂ ਤੱਕ ਆਪਣੇ, ਕਿਉਂਕਿ ਛੋਟੇ ਛੋਟੇ ਘਰ ਨੇ ਸਰ, ਸ਼ਡਿਊਲ ਕਾਸਟ ਲੋਕਾਂ ਕੋਲੇ ਛੋਟੇ ਛੋਟੇ ਘਰ ਨੇ, ਉਹ ਤੱਕ ਆਪਣੇ ਵੇਚਣੇ ਪਏ, ਜਿਸ ਕਾਰਨ ਉਹ ਸਾਰੇ ਸਰ ਗਰੀਬੀ ਵੱਲ ਧੱਕੇ ਗਏ। ਸਾਡੀ ਸਰਕਾਰ ਨੇ ਸਰ ਇਸ ਸਥਿਤੀ ਪ੍ਰਤੀ ਜਿਹੜੀ ਆ ਹਿਊਮਨ ਵੀ ਅਪਣਾਉਂਦੇ ਹੋਏ ਸਰ ਅਸੀਂ ਸਰ ਜਿਹੜਾ ਉਹਨਾਂ ਲੋਕਾਂ ਦੇ ਪ੍ਰਤੀ, ਉਹਨਾਂ ਭਰਾਵਾਂ ਦੇ ਪ੍ਰਤੀ ਇੱਕ ਅੱਛੀ ਅਪਰੋਚ ਬਣਾਈ ਆ। ਸੋ ਮੈਂ ਅੱਜ ਸਰ ਇਸ ਅਜ਼ੀਮ ਤੇ ਪਵਿੱਤਰ ਸਦਨ ਦੇ ਅੰਦਰ ਐਲਾਨ ਕਰਦਾ ਹਾਂ ਕਿ ਜਿਹੜਾ ਵੀ ਕਰਜ਼ਾ ਉਹਨਾਂ ਨੇ ਅੱਜ ਮਿਤੀ ਇਕੱਤੀ ਤਿੰਨ ਵੀਹ ਸੌ ਵੀਹ ਤੱਕ ਇਕੱਤੀ ਤਿੰਨ ਵੀਹ ਸੌ ਵੀਹ ਤੱਕ ਕਾਰਪੋਰੇਸ਼ਨ ਲਈ ਲਏ ਗਏ ਸਾਰੇ ਕਰਜ਼ੇ ਜਿਹੜੇ ਉਹ ਸਰ ਮੁਆਫ ਕੀਤੇ ਜਾਂਦੇ ਨੇ। ਐਸਸੀ ਕਾਰਪੋਰੇਸ਼ਨ ਦੇ ਜਿੰਨੇ ਸ਼ਡਿਊਲ ਕਾਸਟਾਂ ਨੇ ਇਕੱਤੀ ਤਿੰਨ ਵੀਹ ਸੌ ਵੀਹ ਤੱਕ ਕਰਜ਼ੇ ਲਏ ਨੇ ਸਰ, ਉਹ ਟੋਟਲ ਜਿਹੜੇ ਨੇਗੇ ਉਹ ਅਸੀਂ ਮਾਫ ਕੀਤੇ ਨੇ। ਇਸ ਪ੍ਰੋਗਰਾਮ ਵਿੱਚ ਘੱਟੋ ਘੱਟ ਸਰ ਪੰਜ ਹਜ਼ਾਰ ਤੋਂ ਵੱਧ ਲੋਕਾਂ ਨੂੰ ਅਹ, ਜਿਹੜਾ ਸਿੱਧਾ ਲਾਭ ਮਿਲੂਗਾ ਅਤੇ ਉਹਨਾਂ ਨੂੰ ਸਰ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਜਿਉਣ ਦਾ ਸਰ ਇੱਕ ਮੌਕਾ ਮਾਨਯੋਗ ਸਪੀਕਰ ਸਾਹਿਬ ਮਿਲੂਗਾ।